ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਝਬਾਲ ਪਹੁੰਚੇ ਹਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਢਿੱਲੋਂ ਡੇਅਰੀ ਫਾਰਮ ਤੇ ਆਏ ਹਾਂ, ਵੀਰ ਪ੍ਰਗਟ ਸਿੰਘ ਹੋਣਾ ਦੇ ਫਾਰਮ ਤੇ। ਸੋ ਪਹਿਲਾਂ ਵੀ ਆਪਾਂ ਇਸ ਫਾਰਮ ਤੋਂ ਦੋਸਤੋ ਕਾਫੀ ਐਨੀਮਲ ਜਿਹੜੇ ਪਸ਼ੂ ਤੁਹਾਡੇ ਸਾਹਮਣੇ ਪੇਸ਼ ਕੀਤੇ ਆ ਤੇ ਅੱਜ ਇਸ ਵੀਡੀਓ ਦੇ ਵਿੱਚ ਵੀ ਆਪਾਂ ਦੋ ਮੱਝਾਂ ਝੋਟੀਆਂ ਦਿਖਾਉਣੀਆਂ ਨੇ ਭਰਾਵਾਂ ਨੂੰ, ਠੀਕ ਆ ਜੀ। ਬਾਕੀ ਨੰਬਰ ਜਿਹੜੇ ਬਿਲਕੁਲ ਸਕਰੀਨ ਦੇ ਉੱਪਰ ਚਲਾ ਵੀ ਦਵਾਂਗੇ, ਬਾਕੀ ਫਲੈਕਸ ਦੇ ਵਿੱਚ ਤੁਸੀਂ ਪ੍ਰੋਪਰ ਨੰਬਰ ਨੋਟ ਵੀ ਕਰ ਲਿਓ, ਠੀਕ ਆ ਜੀ। ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਝਬਾਲ ਕਰਨੀ ਆ, ਢਿੱਲੋਂ ਡੇਅਰੀ ਫਾਰਮ ਤੇ ਅੱਜ ਆਪਣੀ ਵਿਸ਼ੇਸ਼ ਵਿਜ਼ਿਟ ਆ। ਦੋ ਮੱਝਾਂ ਝੋਟੀਆਂ ਆਪਾਂ ਭਰਾਵਾਂ ਨੂੰ ਦਿਖਾਉਣੀਆਂ, ਠੀਕ ਆ ਜੀ। ਸੋ ਪਹਿਲਾਂ ਵੀ ਵੀਰ ਪ੍ਰਗਟ ਸਿੰਘ ਹੋਣੀ ਮਾਲ ਚੰਗਾ ਤੇ ਸਾਫ ਸੁਥਰਾ ਮਾਲ ਹੀ ਲੈ ਕੇ ਆਉਂਦੇ ਆ ਤੇ ਦੁਧਾਰੂ ਮੱਝਾਂ ਹੁੰਦੀਆਂ ਨੇ। ਜਿਹੜੇ ਮੇਰੇ ਫਾਰਮਰ ਭਰਾ ਤਕਰੀਬਨ ਕੋਈ 15 ਲੀਟਰ ਤੋਂ ਬਾਹਰ-ਬਾਹਰ ਮੱਝ ਖਰੀਦਣੀ ਚਾਹੁੰਦੇ ਆ, ਤੇ ਤੁਸੀਂ ਜਿਹੜਾ ਬਿਲਕੁਲ ਡਾਇਰੈਕਟ ਚੱਲ ਕੇ ਵੀਰ ਪ੍ਰਗਟ ਸਿੰਘ ਹੋਣਾ ਦੇ ਫਾਰਮ ਤੇ ਆ ਜਿਓ, ਠੀਕ ਆ ਜੀ, ਪਿੰਡ ਝਬਾਲ। ਸੋ ਭਿੱਖੀਵਿੰਡ ਤੋਂ ਸਿਰਫ 12-13 ਕਿਲੋਮੀਟਰ ਦੀ ਦੂਰੀ ਆ ਤੇ ਅੰਮ੍ਰਿਤਸਰ ਸਾਹਿਬ ਇੱਥੋਂ ਤਕਰੀਬਨ 15 ਕੁ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਅੱਗੇ। ਇੱਥੋਂ ਤਰਨਤਾਰਨ ਦੀ ਦੂਰੀ ਵੀ ਕੋਈ 15-14 ਕਿਲੋਮੀਟਰ ਦੀ ਆ। ਮਾਲਵੇ ਵਾਲੀ ਸਾਈਡ ਤੋਂ ਆਪਣੇ ਕਿਸੇ ਵੀ ਫਾਰਮਰ ਭਰਾ ਨੇ ਵਿਜ਼ਿਟ ਕਰਨੀ ਆ ਤਾਂ ਤਕਰੀਬਨ ਕੋਈ 32-35 ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਆ ਝਬਾਲ ਦੀ, ਠੀਕ ਆ ਜੀ, ਹਰੀਕੇ ਪੱਤਣ ਤੋਂ। ਅੱਜ ਤਰੀਕ ਕਿਸਾਨ ਵੀਰੋ ਤੁਸੀਂ ਨੋਟ ਕਰ ਲਓ 25 ਦਸੰਬਰ, ਸਮਾਂ ਕੋਈ ਸ਼ਾਮ ਦੇ 3 ਕੁ ਵਜੇ ਦਾ। ਦੋ ਮੱਝਾਂ ਦਿਖਾਉਣੀਆਂ ਨੇ, ਇੱਕ ਨੀਲੀ ਰਾਵੀ ਦੀ ਝੋਟੀ ਪਲੂਣ ਦਿਖਾਵਾਂਗੇ ਭਰਾਵਾਂ ਨੂੰ, ਇੱਕ ਇਧਰ ਤੁਹਾਨੂੰ ਮੋਹਰਾ ਬਰੀਡ ਦੇ ਵਿੱਚ ਝੋਟੀ ਦਿਖਾਵਾਂਗੇ। ਇਸ ਵਕਤ ਚੰਗੇ ਮਿਲਕ ਤੇ ਚੱਲ ਰਹੇ ਆ ਦੋਨੋਂ ਜਾਨਵਰ। ਹੋ ਸਕਿਆ ਤੇ ਆਪਾਂ ਬਿਲਕੁਲ ਵੀਡੀਓ ਦੇ ਵਿੱਚ ਧਾਰਾਂ ਮਾਰ ਕੇ ਕੋਈ 8-8 10-10 ਸਾਰੇ ਵੀਰਾਂ ਨੂੰ ਤਸੱਲੀ ਜ਼ਰੂਰ ਕਰਾ ਦਿਆਂਗੇ। ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਪ੍ਰਗਟ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਕਾਇਮ ਸੇ ਤਾਂ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਕਿਰਪਾ ਬਾਬਾ ਦੀਪ ਸਿੰਘ ਦੀ ਜੀ।
ਓਕੇ ਵੀਰ ਪ੍ਰਗਟ ਸਿੰਘ, ਰੂਟੀਨ ਦੇ ਵਿੱਚ ਹੀ ਮਾਲ ਆਪਣੇ ਕੋਲ ਆਉਂਦਾ।
ਹਾਂਜੀ ਹਾਂਜੀ।
ਤਕਰੀਬਨ ਪਹਿਲਾਂ ਵੀ ਆਪਾਂ ਪਸ਼ੂ 2-2 4-4 ਕਰਕੇ ਨਗ ਕਾਫੀ ਦਿਖਾ ਚੁੱਕੇ ਹਾਂ ਭਰਾਵਾਂ ਨੂੰ।
ਹਾਂਜੀ ਹਾਂਜੀ, ਇੱਕ ਵੀਡੀਓ 'ਚ ਆਪਾਂ 8 ਵੀ ਵਿਖਾਏ ਸੀ।
ਤੇ ਹਾਂਜੀ, ਬਾਕੀ ਮੱਝਾਂ ਵੱਡੀਆਂ ਹੀ ਆਉਂਦੀਆਂ ਆਪਣੇ ਕੋਲ।
ਹਾਂਜੀ ਹਾਂਜੀ। ਆਪਣੇ ਕੋਲ ਵੱਡੀਆਂ ਹੀ ਆਉਂਦੀਆਂ ਜੀ।
ਹਾਂ
ਜੇ ਆਪਾਂ ਕੰਮ ਕਰਨਾ ਵਾ ਸ਼ੌਂਕੀ ਤੌਰ ਤੇ, ਸ਼ੌਂਕ ਦਾ ਮੁੱਲ ਕੋਈ ਨਹੀਂ।
ਜੀ, ਬਿਲਕੁਲ ਜੀ, ਬਿਲਕੁਲ
ਹਾਂਜੀ, ਤੇ ਦੁੱਧ ਬਰੀਡਰ ਤੇ ਕੰਮ ਕਰਨਾ, ਨਹੀਂ ਤੇ ਨਹੀਂ ਕਰਨਾ।
ਸਹੀ ਹੋ ਗਿਆ ਵੀਰੇ।
ਹਾਂਜੀ, ਪੈਸੇ ਵੀ ਉਹੀ, ਖੇਚਲ ਵੀ ਉਹੀ।
ਪ੍ਰਗਟ, ਹਾਂਜੀ, ਖੇਚਲ ਵੀ ਹੋਈ।
ਹਾਂਜੀ
ਬਾਕੀ ਅੱਜ ਕੱਲ ਜੇ ਆਪਾਂ ਦੇਖੀਏ ਫੀਡਾਂ ਫੂਡਾਂ ਦੇ ਰੇਟ, ਪਹਿਲਾਂ ਗੱਲ ਹੁੰਦੀ ਸੀ ਵੀ ਚਲੋ ਅੱਧੋ ਅੱਧ ਬਚ ਜਾਂਦਾ, ਅੱਜ ਕੱਲ ਤਾਂ ਮਤਲਬ ਅੱਧੋ ਅੱਧ ਉਹ ਪਸ਼ੂ ਬਚਾਊਗਾ ਵੀ ਜਿਹੜਾ ਕੋਈ ਚੰਗੇ ਦੁੱਧ ਵਾਲਾ।
ਹਾਂਜੀ ਹਾਂਜੀ। ਜਿਹਦਾ 12 ਲੀਟਰ ਤੋਂ ਪਲੱਸ ਹੋਊਗਾ ਉਹੀ ਬਚਾਊਗਾ, ਨਹੀਂ ਤੇ ਨਹੀਂ ਵੀਰ ਜੀ।
ਹਾਂਜੀ
ਆਹ ਲੋਕਲ ਡੰਗਰ ਤੇ ਬਚਾ ਹੀ ਨਹੀਂ ਸਕਦਾ।
ਬਿਲਕੁਲ, ਖਵਾਉਣਾ ਪਿਆਉਣਾ ਸਾਰਾ ਕੁਝ ਸਾਂਭ ਸੰਭਾਲ ਉਹੀ ਆ।
ਹਾਂਜੀ, ਉਹੀ ਹੈ ਸਾਂਭ ਸਮਾਈ ਜੀ।
ਠੀਕ ਹੈ। ਅੱਛਾ ਵੀਰ ਪ੍ਰਗਟ, ਸ਼ੁਰੂਆਤ ਆਪਾਂ ਕਰਾਂਗੇ। ਪਹਿਲਾਂ ਆਪਾਂ ਜਿਹੜੀ ਇਹ ਮੋਹਰਾ ਬਰੀਡ ਦੇ ਵਿੱਚ ਆਪਣੇ ਕੋਲ ਬਲੈਕ ਮੱਝ ਆ, ਇਹ ਦਿਖਾਵਾਂਗੇ।
ਹਾਂਜੀ ਹਾਂਜੀ।
ਇੱਕ ਨੀਲੀ ਰਾਵੀ ਸ਼ੌਕੀਨ ਭਰਾਵਾਂ ਦੇ ਲਈ ਇੱਕ ਨੀਲੀ ਰਾਵੀ ਝੋਟੀ ਵੀ ਤੁਹਾਡੇ ਕੋਲ ਹੈਗੀ ਆ, ਉਹ ਵੀ ਦਿਖਾ ਦਾਂਗੇ।
ਪਲੂਣ ਆ ਜੀ ਕੱਟੀ ਉਹ। ਹਾਂਜੀ
ਸ਼ੁਰੂਆਤ ਕਰ ਲਾਂਗੇ ਵੀਰ ਪ੍ਰਗਟ ਇਸੇ ਝੋਟੀ ਤੋਂ, ਕੀ ਵੇਰਵਾ ਫੁੱਲ ਡਿਟੇਲ ਇਹਦੀ ਕਰ ਦਿਓ ਸਾਂਝੀ।
ਹਾਂਜੀ ਹਾਂਜੀ। ਵੀਰ ਜੀ ਦੂਜਾ ਸੂਆ ਜੀ, ਮਗਰ ਕੱਟੀ ਜੇ, ਅੱਜ 15 ਦਿਨਾਂ ਦੀ ਸੂਈ ਹੋਈ ਆ ਤੇ ਇਹਦੇ ਥੱਲੇ 17 ਕਿਲੋ ਦੁੱਧ ਤਿਆਰ ਜੇ।
ਹਾਂਜੀ ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਇਹਦੀ ਮੁਹਾਨੇ ਦੀ ਬਰੀਡਰ ਵੇਖੋਗੀ, ਬਰੀਕ ਬਰੀਕ ਨਾੜੀ ਕਿੰਨੀ ਹੈ ਜੀ।
ਲਓ ਜੀ, 15 ਦਿਨਾਂ ਦੀ ਸੂਈ, ਦੂਜਾ ਸੂਆ। ਵੇਖੋ ਮੇਰਾ ਭਰਾ, ਠੀਕ ਆ ਜੀ।
ਹਾਂਜੀ ਵੇਖੋ ਜੀ।
ਸੋ ਵੇਨ ਸਪੂਨਸ ਮੇਰੇ ਵੀਰ ਇੱਕ ਵਾਰੀ ਨਿਗਾਹ ਮਾਰੋ, ਠੀਕ ਆ ਜੀ। ਲੇਵੇ ਆਰਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ। 15 ਦਿਨਾਂ ਦੀ ਸੂਈ ਏ, 17 ਕਿਲੋ ਦੁੱਧ ਜੀ।
ਹਾਂਜੀ, 17 ਲੀਟਰ ਦੁੱਧ ਆ ਜੀ ਇਹਦੇ ਤੋਂ।
17 ਲੀਟਰ ਦੁੱਧ ਜਿਹੜਾ ਕਿਸੇ ਭਰਾ ਨੇ ਚੋ ਲੈਣਾ, ਠੀਕ ਆ ਜੀ। 17 ਲੀਟਰ ਦੁੱਧ।
ਅੱਜ ਤੋਂ 10 ਦਿਨਾਂ ਨੂੰ 20 ਕਿਲੋ ਤੇ ਚੱਲ ਜੂਗੀ ਜੀ।
ਆਹ ਦੇਖੋ ਜੀ, ਆਹ ਦੇਖੋ, ਠੀਕ ਆ ਜੀ। ਬਾਕੀ ਵੇਨ ਸਪੂਨ ਤੁਸੀਂ ਇਕੱਲੀ ਇਕੱਲੀ ਦੇਖੋ, ਠੀਕ ਆ ਜੀ। ਅਗਲੇ ਥਣਾਂ ਦਾ ਸਾਈਜ਼ ਅਗਲੇ ਨਾਲ ਤੇ ਪਿਛਲੇ ਦਾ ਪਿਛਲੇ ਨਾਲ ਬਰਾਬਰ ਆ। ਅੱਛਾ ਵੀਰ ਪ੍ਰਗਟ ਵੀਰ, ਚਵਾਈ ਪੋਲੀ ਬਿਲਕੁਲ?
ਚਵਾ ਬੜਾ ਸੋਹਣਾ ਜੀ, ਬਹੁਤ ਜ਼ਿਆਦੀ ਜੀ। ਆਪਾਂ ਚਵਾ ਕੇ ਦਿਖਾਵਾਂਗੇ ਵੀਡੀਓ 'ਚ।
ਠੀਕ ਹੈ ਭਰਾ।
ਹਾਂਜੀ,
ਸੋ ਚੋਣ ਜਾਣ ਦੀ ਬਹੁਤੀ ਜ਼ਿਆਦਾ ਖਰੀ ਵੀਰ ਦੱਸ ਰਿਹਾ। ਹਾਈਟ ਕੱਦ ਵੱਡੀਆਂ ਮੱਝਾਂ ਦੇ ਵਿੱਚ ਆ, ਠੀਕ ਆ ਜੀ। ਪਲੀ ਸੰਭੀ ਵਾਲੇ ਪਾਸਿਓਂ ਰਿਕਾਰਡ ਟੁੱਟੇ ਪਏ ਆ, ਠੀਕ ਆ ਜੀ।
ਆਪਾਂ ਬਾਹਰ ਖੋਲ ਕੇ ਵਿਖਾਉਣੇ ਆ ਜੀ।
ਬਾਹਰ ਕੱਢ ਕੇ ਤਸੱਲੀ ਨਾਲ ਆਪਾਂ ਤੁਹਾਨੂੰ ਮੱਝ ਦਿਖਾਉਣੇ ਆ।
ਹਾਂਜੀ,
ਆਹ ਦੇਖੋ ਜੀ, ਮਗਰ ਕੱਟਾ ਤੇ ਕੱਟੀ ਆ ਮਗਰ, ਠੀਕ ਹੈ ਜੀ।
ਕੱਟੀ ਆ ਜੀ, ਦੋਨਾਂ ਮਗਰ ਕੱਟੀਆਂ ਜੀ। ਹਾਂਜੀ
ਲਓ ਜੀ, ਮਗਰ ਕੱਟੀ ਇਹਦੇ। ਆਹ ਦੇਖੋ, ਬਾਕੀ ਦੁੱਧ ਹੋਰ ਵੀ ਚੜੂਗੀ ਅਜੇ ਹੈ।
ਹਾਂਜੀ ਹਾਂਜੀ, 20 ਕਿਲੋ ਤੇ ਜਾਊਗੀ ਜੀ।
ਆਹ ਦੇਖੋ ਜੀ।
ਬਾਕੀ ਮੱਝ ਦਾ ਕੱਦ ਬੁੱਤ ਬਹੁਤ ਹੈ ਜੀ।
ਲਓ ਜੀ, ਸਫਾਈਆਂ ਸਫੂਈਆਂ ਬਹੁਤ ਨੇ, ਕੱਦ ਕੁੱਦ ਪੂਰਾ, ਠੀਕ ਆ ਜੀ।
ਹਾਂਜੀ ਹਾਂਜੀ,
ਬਾਕੀ ਪਲੀ ਪਲੀਤੀ ਬਹੁਤ ਜ਼ਿਆਦੀ ਆ।
ਮੇਰੇ ਜਿੱਡੀ ਹਾਈਟ ਹੈ ਤੇ ਬੇਲ ਵੀ ਬੜੀ ਲੰਮੀ ਆ ਜੀ।
ਆਹ ਮਾਰੋ ਨਿਗਾਹ ਪ੍ਰਗਟ ਬਾਈ, ਇੱਕ ਵਾਰੀ ਲੰਮੀ ਤੋਰ ਲਿਆ ਜੀ ਪਰਾਂ ਨੂੰ।
ਹਾਂਜੀ ਹਾਂਜੀ ਹਾਂਜੀ, ਲੰਮੀ ਤੋਰ ਤੇ
ਆਹ ਦੇਖੋ ਜੀ, ਸੋ ਬਥੇਰੇ ਸਮਝ ਆ ਜਾਊਗੀ। ਵੈਸੇ ਹੁਣ ਦੋਸਤੋ 3 ਵਜੇ ਦਾ ਸਮਾਂ ਹੈ, ਤਾਂ ਮਾਰਨਿੰਗ ਚਵਾਈ ਕਿੰਨੇ ਵਜੇ ਕੀਤੀ ਹੈ ਜੀ?
ਆਪਾਂ ਜੀ 5:30 ਕੀਤੀ ਹੈ ਜੀ।
5:30 ਵਜੇ।
ਹਾਂਜੀ,
ਆਹ ਦੇਖੋ, ਠੀਕ ਆ ਜੀ। ਲਿਆਓ ਜੀ, ਮੋੜ ਲਿਆਓ। ਬਾਕੀ ਆਰਡਰ ਉਡਰ ਸਾਈਜ਼ ਬਿਲਕੁਲ ਇੱਕੋ ਜਿਹਾ ਹੈਗਾ, ਮਤਲਬ ਕੋਈ ਧਾਰਾਂ ਦੀ ਬਾਤ ਘਾਟ ਨਹੀਂ ਹੈਗੀ ਇਹਦੇ 'ਚ।
ਨਾ ਜੀ ਨਾ, ਇੱਕ ਵੀ ਧਾਰ ਦੀ ਬਾਤ ਘਾਟ ਨਹੀਂ ਹੋਏਗੀ।
ਠੀਕ ਹੈ ਭਰਾ। ਸੋ 17 ਕਿਲੋ ਦੋਸਤੋ ਦੁੱਧ, ਚੰਗਾ ਪਸ਼ੂ ਧਨ, ਸੋਹਣਾ ਪਿੱਠ ਪੁੜਾ, ਹਾਈਟ ਲੈਂਥ ਵਾਲੀ ਇਹ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੇ। ਸੋ ਦੂਜਾ ਸੂਆ, ਕੋਈ 15 ਕੁ ਦਿਨਾਂ ਦੀ ਸੂਈ ਹੈ, ਛੋਟਾ ਸਿੰਗ, ਬਾਕੀ ਲੰਬੀ ਗਰਦਨ ਤੇ ਫੁੱਲ ਵਜਨ ਲੋਡ। ਸੋ ਪਲੀ ਪਲੀਤੀ ਵਾਲੇ ਪਾਸਿਓਂ ਵੀ ਕਰਮਾਂ ਵਾਲੀ ਕੋਈ ਵਾਂਝੀ ਨਹੀਂ ਰਹੇਗੀ, ਠੀਕ ਹੈ ਜੀ। ਆਹ ਦੇਖੋ,
ਗੜੀ
ਆਹ ਦੇਖੋ, ਠੀਕ ਹੈ ਜੀ। ਸੋ ਬਹੁਤ ਸੋਹਣਾ ਵਿਖਾਲਾ, ਬਾਕੀ ਟਾਈਮੋ ਟਾਈਮ ਕਾਫੀ ਚੰਗੀ ਬਣ ਜਾਂਦੀ ਹੋਊਗੀ। ਹੁਣ 3 ਕੁ ਵਜਣ ਡਏ ਆ, ਠੀਕ ਆ ਜੀ, ਸ਼ਾਮ ਦਾ ਟਾਈਮ ਆ। ਸੋ ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ। ਚਲੋ ਕਿਸੇ ਫਾਰਮਰ ਭਰਾ ਨੇ ਚੰਗੇ ਪੈਸੇ ਲਾਉਣੇ ਆ, ਕਿਉਂਕਿ ਚੰਗਾ ਐਨੀਮਲ, ਚੰਗਾ ਪਸ਼ੂ ਧਨ ਖਰੀਦਣਾ ਤੇ ਦੋ ਨਹੀਂ, ਆਪਾਂ ਹਮੇਸ਼ਾ ਕਹਿੰਦੇ ਆ ਬੇਸ਼ੱਕ ਤਿੰਨ ਟਾਈਮ ਚੋ ਕੇ ਤਸੱਲੀ ਕਰੋ। ਸੋਹਣਾ ਵਜਨ ਲੋਡ, ਸਫਾਈਆਂ ਸਫੂਈਆਂ ਕਰਮ ਵਾਲੀ ਨੂੰ ਬਹੁਤ ਜ਼ਿਆਦੀਆਂ।
ਵੇਖੋ ਜੀ,
ਆਹ ਦੇਖੋ ਜੀ, ਓਕੇ ਪ੍ਰਗਟ ਵੀਰ, ਕੀ ਮੁੱਲ ਕੀ ਡਿਮਾਂਡ ਕਰਦੇ ਪਏ ਜੇ ਇਸ ਮੈਂ ਦੀ?
ਵੀਰ ਜੀ ਮੁੱਲ ਆਪਾਂ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਆ।
ਹਾਂਜੀ ਹਾਂਜੀ, ਕਿਉਂਕਿ ਆਪਣੇ ਭਰਾ ਕਾਰੀ ਬਿਹਾਰੀ ਵਾਲੇ ਉਹ ਵੀ ਜ਼ਿਆਦਾ ਡੰਗਰ ਆਪਣੇ ਤੋਂ ਖੜਦੇ ਆ ਜੀ।
ਹਾਂ, ਠੀਕ ਹੈ ਭਰਾ।
ਹਾਂਜੀ ਹਾਂਜੀ,
ਲਓ ਵੀ ਮੁੱਲ ਵੀਰਾਂ ਦਾ ਵੀ ਫੋਨ ਤੇ ਕਰਾਂਗੇ। ਵੈਸੇ ਦੋ ਝੋਟੀਆਂ ਮੱਝਾਂ।
ਜਾਇਜ਼ ਹੀ ਆ, ਕੋਈ ਜ਼ਿਆਦਾ ਮੁੱਲ ਨਹੀਂ ਆ।
ਠੀਕ ਆ ਜੀ, ਚਲੋ ਉਹ ਜਿਹੜੇ ਨੂੰ ਦਿਲ ਨੂੰ ਲੱਗੂਗੀ ਕਿਸੇ ਭਰਾ ਨੂੰ, ਜਿੰਨੇ ਤਕਰੀਬਨ ਕੋਈ 17 ਕਿਲੋ ਜਾਂ 17 ਤੋਂ ਬਾਹਰ-ਬਾਹਰ ਪਸ਼ੂ ਖਰੀਦਣਾ, ਉਹ ਮੇਰੇ ਵੀਰੋ ਚੇਚੇ ਤੌਰ ਤੇ ਤੁਸੀਂ ਸੰਪਰਕ ਕਰਿਓ।
ਹਾਂਜੀ ਹਾਂਜੀ, 20 ਕਿਲੋ ਦੁੱਧ ਦੀ ਗਰੰਟੀ ਦਵਾਂਗੇ ਆਪਾਂ ਫੁੱਲ ਜੀ।
ਠੀਕ ਹੈ ਭਰਾ, ਨਹੀਂ ਚੰਗੀ ਆ ਮੱਝ ਵੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਮੁੱਲ ਫੋਨ ਤੇ ਆ, ਬਾਕੀ ਮੇਰੇ ਭਰਾਵਾਂ ਨੂੰ ਪ੍ਰੋਪਰ ਆਪਾਂ ਤਸੱਲੀ ਨਾਲ ਦਿਖਾ ਦਿੱਤੀ ਆ। ਫੇਸ ਫੂਸ ਕੁਆਲਿਟੀ ਚੰਗੀ ਆ ਮੈਂ ਦੀ, ਸਿੰਗ ਸੁੰਗ ਬਿਲਕੁਲ ਛੋਟਾ ਤੇ ਗੋਲ ਸਿੰਗ ਆ, ਮੱਥਾ ਬਿਲਕੁਲ ਬਲੈਕ।
ਦੂਜੇ ਸੂਏ ਮੱਝ ਜੀ।
ਠੀਕ ਹੈ ਭਰਾ, ਸੋ ਚੰਗੀ ਮੱਝ ਆ।
ਹਾਂਜੀ ਹਾਂਜੀ,
ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਤੀਜੇ ਸੂਬੇ ਤੱਕ, ਚੌਥੇ ਸੂਬੇ ਤੱਕ ਜਦੋਂ ਪਸ਼ੂ ਬਿਲਕੁਲ ਦੋਸਤੋ ਦੁੱਧ ਤੇ ਚੱਲਦੇ ਨੇ, ਹੋਰ ਵੀ ਕਰਮਾਂ ਲਈ ਵਿਖਾਊਗੀ ਆਪਦੇ ਆਪਦੇ ਜੌਰ। ਠੀਕ ਆ ਜੀ, ਬਾਕੀ ਲੇਵੇ ਅਟਰ ਦੀ ਚੰਗੀ ਸਾਫ ਸੁਥਰੀ ਆ।
ਆ ਮੈਂ ਕੱਟੀ ਨੂੰ ਉੱਥੇ।
ਇੱਕ ਸੈਕਿੰਡ ਨੰਬਰ ਤੇ ਆਪਾਂ ਝੋਟੀ ਭਰਾਵਾਂ ਨੂੰ ਦਿਖਾਵਾਂਗੇ। ਠੀਕ ਆ ਜੀ, ਨੀਲੀ ਦੀ ਝੋਟੀ ਆ, ਪ੍ਰੋਪਰ ਵੇਰਵਾ ਪ੍ਰੋਪਰ ਡਿਟੇਲ ਆਪਾਂ ਤੁਹਾਡੇ ਨਾਲ ਇਹਦੀ ਵੀ ਸਾਂਝੀ ਕਰਾਂਗੇ। ਹਾਈਟ ਕੱਦ ਦੀ ਵੱਡੀ ਆ ਝੋਟੀ। ਠੀਕ ਆ ਜੀ, ਇਹ ਵੀਰ ਪ੍ਰਗਟ ਨੀਲੀ ਰਾਵੀ ਦੇ ਵਿੱਚ ਝੋਟੀ ਆ,
ਹਾਂਜੀ ਹਾਂਜੀ, ਪਲੂਣ ਕੱਟੀ ਆ ਜੀ, ਪਹਿਲਾ ਸੂਆ ਜੀ।
ਪਲੂਣ ਪਹਿਲਾ ਸੂਆ ਸੂਈ ਅੱਜ। ਕਿੰਨੇ ਦਿਨ ਹੋ ਗਏ ਵੀਰੇ?
ਅੱਜ 20 ਦਿਨ ਹੋ ਗਏ ਸੂਈ ਨੂੰ ਜੀ।
20 ਦਿਨ।
ਹਾਂਜੀ ਹਾਂਜੀ, 15 ਕਿਲੋ ਦੁੱਧ ਤਿਆਰ ਜੀ ਇਹਦੇ ਝੋਟੀ ਦੇ ਥੱਲੇ, 15 ਕਿਲੋ ਜੀ।
ਲਓ ਜੀ, 20 ਦਿਨਾਂ ਦੀ ਇਸ ਵਕਤ ਕਿੰਨਾ ਜੀ? 15 ਕਿਲੋ।
ਹਾਂਜੀ ਹਾਂਜੀ
ਲਓ ਜੀ, 15 ਕਿਲੋ ਦੁੱਧ ਤਿਆਰ ਆ ਝੋਟੀ ਥੱਲੇ। ਮੂੰਹੋਂ ਦੰਦੀ ਕੋਈ ਹੈਗੀ ਆ?
ਹਾਂਜੀ ਹਾਂਜੀ, ਚੌਗੀ ਤੇ ਦੰਦ ਪੁੱਟ ਆਈ ਹੈ ਜੀ।
ਠੀਕ ਆ ਭਰਾ।
ਹਾਂਜੀ ਹਾਂਜੀ, ਚੌਗੀ ਹੋ ਗਈ ਆ ਜੀ, ਚੌਗੀ ਹੋ ਗਈ ਆ ਜੀ।
ਲਓ ਵੀ ਚੌਕ ਦੇ, ਹੈਂ ਚੌਕ ਦੇ ਚਲੋ ਬਰਾਬਰ ਕਰ ਕੁਰੀ ਗਈ ਆ।
ਹਾਂਜੀ ਹਾਂਜੀ, ਕਰ ਹੀ ਗਈ ਹੈ ਜੀ।
ਲਓ ਜੀ, ਚੌਕ ਦੇ ਬਰਾਬਰ ਕਰ ਗਈ ਆ ਤੇ 15 ਕਿਲੋ ਦੁੱਧ ਝੋਟੀ ਦੇ ਥੱਲੇ ਹੁਣ ਮੌਜੂਦ ਆ, ਜਿਹੜਾ ਚਵਾ ਦੇਣਾ ਕਿਸੇ ਸੱਜਣ ਵੀਰ ਨੂੰ।
ਹਾਂਜੀ ਹਾਂਜੀ
ਛੋਟਾ ਸਿੰਗ ਆ, ਮਾੜਾ ਫੇਸ ਇਹਨੂੰ ਕਰਿਆ ਜੀ ਵੀਰ।
ਹਾਂਜੀ ਹਾਂਜੀ, ਵੇਖੋ ਜੀ, ਪੂਰੀ ਬਰੀਡ ਆ ਨੀਲੀ ਦੀ ਜੀ,
ਆਹ ਦੇਖੋ ਕੱਟੀ ਦਾ ਫੇਸ ਮੇਰਾ ਭਰਾ ਚੈੱਕ ਕਰੋ, ਅੱਖ ਉੱਖ ਬਿਲਕੁਲ ਬਿੱਲੀ ਮਨਕਣੀ ਅੱਖ, ਬਿੱਲੀਆਂ ਅੱਖਾਂ ਨੇ, ਛੋਟਾ ਸਿੰਗ ਤੇ ਬਿਲਕੁਲ ਹੇਠਾਂ ਸਟੇਟ ਪਟਾ ਆਉਂਦਾ ਤੇ ਨਾਸ ਬੱਗੀ ਆ।
ਸਾਰੀਆਂ ਨਿਸ਼ਾਨੀਆਂ ਹੈਗੀਆਂ ਝੋਟੀ ਥੱਲੇ ਜੀ।
ਇੱਧਰ ਤੁਹਾਨੂੰ ਆਪਾਂ ਲੇਵੇ ਦੀ ਵਿਖਾਈਏ। ਠੀਕ ਆ ਜੀ, ਬਹੁਤੀ ਜ਼ਿਆਦਾ ਸਾਫ ਸੁਥਰੀ ਆ, ਨਖੇੜ ਚੌਂ ਥਣਾਂ ਦਾ ਤੁਸੀਂ ਚੈੱਕ ਕਰੋ ਤੇ 15 ਕਿਲੋ ਦੀ ਮਾਲਕਣਾ ਤੇ ਮਗਰਲੇ ਲੱਤਾਂ ਮਗਰਲੇ ਪੈਰ ਤੁਸੀਂ ਧੋਤੇ ਆ ਵੇਖੋ ਜੀ, ਘੱਟੋ ਘੱਟ ਵੀ ਡੇਢ ਡੇਢ ਗਿੱਠ ਲੱਤਾਂ ਧੋਤੀਆਂ ਨੇ।
ਚਵਾ ਬੜਾ ਸੋਹਣਾ ਜੀ।
ਅਗਲੇ ਪੈਰ ਤੁਸੀਂ ਵੇਖੋਗੇ ਗਿੱਟਿਆਂ ਤੋਂ ਉੱਪਰ ਤੱਕ ਜਿਹੜੇ ਮਾਰਕਿੰਗ ਦੇ ਵਿੱਚ ਆ। ਹਾਈਟ ਲੈਂਥ ਵਾਲੀ ਝੋਟੀ ਆ। ਠੀਕ ਆ ਜੀ, ਸੋ ਚੌਕੀ ਤੇ ਕੱਟੀ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ।
ਹਾਂਜੀ, ਆਪਾਂ ਬਾਹਰ ਤੋੜ ਕੇ ਵਿਖਾ ਦਿੰਦੇ।
ਠੀਕ ਆ, ਲਿਆਓ ਵੀਰੇ ਕੱਢੋ ਬਾਹਰ ਨੂੰ। ਮਗਰ ਵੀ ਕੱਟੀ।
ਹਾਂਜੀ, ਮਗਰ ਵੀ ਕੱਟੀ,
ਲਓ ਜੀ, ਮਗਰ ਵੀ ਇਹਦੇ ਕੱਟੀ ਆ, ਫੀਮੇਲ ਕਾਫ ਆ ਦੇਖੋ।
ਘੋੜੀ ਵਰਗੀ ਤੋਰਿਆ ਇਹਦੀ ਝੋਟੀ ਦੀ।
ਬਿਲਕੁਲ ਜੀ ਬਿਲਕੁਲ। ਅਸਲ 'ਚ ਵੈਸੇ ਹੁਣ ਵੀ ਚਲੋ ਪਹਿਲੇ ਸੂਬੇ ਵੀ ਚੰਗਾ ਕਾਰਨਾਮਾ ਇਹਨੇ ਕੀਤਾ 15 ਕਿਲੋ ਤੇ, ਦੂਜੇ ਸੂਬੇ ਕਰਮ ਵਾਲੀ ਚੰਗੀ ਝੋਟੀ ਬਣ ਜੂਗੀ ਹਨਾ।
ਹਾਂਜੀ ਹਾਂਜੀ, ਬਹੁਤ ਜੀ। ਵੇਖੋ ਥਣ ਲੇਵਾ ਕਿੱਡਾ ਵਧੀਆ ਤੇ ਕੱਦ ਬੁੱਤ ਵੀ ਪੂਰਾ, ਇਹ ਨਹੀਂ ਮਧਰਾ ਕੱਦ ਆ।
ਲਓ ਵੀ ਕਰੋ ਚੈੱਕ। ਠੀਕ ਆ, ਸੋ ਸਫਾਈਆਂ ਸਫੂਈਆਂ ਬਹੁਤ ਕਰਮ ਵਾਲੀ ਨੂੰ ਵਿਲੱਖਣ ਲੱਗੀਆਂ ਨੇ।
ਹਾਂਜੀ,
ਇੱਕ ਸਾਰ ਬੈਕ ਸਾਈਡ ਤੋਂ ਪੱਧਰੀ, ਸੋਹਣੇ ਪਿੱਠ ਪੁੜੇ ਦੇ ਵਿੱਚ। ਸੋ ਜਿੰਨੀ ਵੀ ਇਹ ਝੋਟੀ ਬਰੀਕੀ ਦੇ ਵਿੱਚ ਆ, ਬਿਲਕੁਲ ਸੂ ਤੱਕ ਜਿਹੜਾ ਦੋਸਤੋ ਪੂਛ ਵਾਈਟ ਆ, ਚਾਰੇ ਪੈਰ ਮਾਰਕਿੰਗ ਦੇ ਵਿੱਚ ਆ। ਜਿਹੜੇ ਆਪਣੇ ਭਰਾ ਮੰਗਦੇ ਆ ਵੀ ਚੌਂ ਪੈਰ, ਚਾਰੇ ਲੱਤਾਂ ਚਾਰੇ ਪੈਰ ਮਾਰਕਿੰਗ ਦੇ ਵਿੱਚ ਹੋਣ। ਠੀਕ ਆ, ਆਹ ਦੇਖੋ। ਸੋ ਸਨੱਪ ਸਨੂਪ ਕੱਟੀ ਨੂੰ ਬਹੁਤ ਸੋਹਣਾ।
ਵੇਖੋ ਜੀ ਕੱਦ ਬੁੱਤ ਪੂਰਾ ਜੀ।
ਠੀਕ ਆ, ਆਹ ਦੇਖੋ।
ਹਾਂ, ਐਨੂੰ ਤੋਰ ਦੇ ਵੀਰ, ਕੋਈ ਨਹੀਂ ਜਾਣ ਦਿਓ ਇੱਕ ਵਾਰੀ, ਇਹਨੂੰ ਲੰਬਾ ਤੋਰ ਦੇ।
ਤੂੰ ਕਿੱਥੇ ਜਾ ਰਹੀ?
ਬਾਕੀ ਚਵਾਈ ਚਵਾਈ ਦੀ ਪਾਸ ਹੈ ਵੀਰ?
ਮੈਂ ਨਾ ਓਕੇ ਜੀ, ਕੋਈ ਧਾਰ ਨਾ ਮਾਰੇ ਉਦਾਂ ਲੈ ਜੀ, ਗਰੰਟੀ ਫੁੱਲ।
ਠੀਕ ਹੈ ਭਰਾ, ਠੀਕ ਆ, ਠੀਕ ਆ। ਲਓ ਵੀ ਚੋਣ ਚਾਣ ਦੀ ਬਹੁਤੀ ਚੰਗੀ ਸਾਫ ਸੁਥਰੀ ਵੀਰ ਦੱਸ ਰਿਹਾ, ਠੀਕ ਆ ਜੀ। ਸੋ 15 ਕਿਲੋ, ਵੈਸੇ 15 ਕਿਲੋ ਵਾਲੀਆਂ ਝੋਟੀਆਂ ਆਪਾਂ ਪਹਿਲੇ ਸੂਏ ਬਹੁਤ ਘੱਟ ਵੇਖਦੇ ਆ। ਚਲੋ ਬਾਪ ਵਾਲੇ ਪੱਖ ਤੋਂ ਜਾਂ ਮਦਰ ਵਾਲੇ ਪੱਖ ਤੋਂ ਵੀ ਚੰਗੀ ਹੋਊਗੀ, ਉਹਦੀ ਡਿਟੇਲ ਆਪਾਂ ਨੂੰ ਨਹੀਂ ਪਤਾ ਹੈਗਾ, ਪਰ ਫਿਰ ਵੀ ਪਹਿਲੇ ਸੂਏ ਮੇਰੇ ਭਰਾ ਹਰੇਕ ਨੇ ਆਈਡੀਆ ਲਾ ਹੀ ਲੈਣਾ ਵੀ ਜਿਹੜੀ ਝੋਟੀ 15 ਕਿਲੋ ਤੇ ਚੱਲਣ ਡਈ ਆ ਨੀਲੀ ਰਾਵੀ ਦੇ ਵਿੱਚ, ਠੀਕ ਆ ਜੀ। ਸੋ ਬਾਪ ਜਾਂ ਮਦਰ ਵਾਲੇ ਪੱਖ ਤੋਂ ਵੀ ਕਰਮ ਵਾਲੀ ਚੰਗੀ ਹੈ। ਬਾਕੀ ਪ੍ਰਗਟ ਵੀਰ, ਇਹ ਥਣ ਅਗਲੇ ਪਿਛਲੇ ਪੂਰੇ ਬਰਾਬਰ ਨਾ, ਦੇਖੋ ਲਓ ਵੀ।
ਹਾਂ ਪੂਰੇ ਬਰਾਬਰ ਜੀ।
ਬਾਕੀ ਪ੍ਰਗਟ ਹੈ ਝੋਟੀ ਝੋਟੀ ਆ, ਕੋਈ ਸ਼ੱਕ ਨਹੀਂਗਾ ਕੱਟੀ ਦੇ ਵਿੱਚ।
ਮੈਂ ਨਾ ਪਲੂਣ ਕੱਟੀ ਜੀ, ਨਾ ਜੀ ਨਾ, ਬਹੁਤ ਸੋਹਣਾ ਚਵਾ।
ਚਲੋ ਗੱਲਾਂ ਕਹਿਣ ਨੂੰ ਜੋ ਮਰਜ਼ੀ ਕੋਈ ਆਪਣਾ ਵੀਰ ਕੋਈ ਸੱਜਣ ਕਵੇ, ਪਰ ਕੱਟੀ ਕੱਟੀ ਆ।
ਹਾਂਜੀ ਹਾਂਜੀ।
ਸੋ 4 ਦਿਨ ਤੱਕ ਕੱਟੀ ਜਿਹੜੀ ਦੋਸਤੋ ਤਕਰੀਬਨ ਦੂਜੇ ਸੂਬੇ ਗਈ ਕਰਮ ਵਾਲੀ, ਠੀਕ ਆ ਜੀ, ਚੰਗੇ ਕਾਰਨਾਮੇ ਕਰੂਗੀ। ਬਾਕੀ ਹੁਣ 15 ਕਿਲੋ ਦੁੱਧ ਜਿਹੜਾ ਤੁਹਾਨੂੰ ਚਵਾ ਦੇਣਾ,
ਦੂਜੇ ਸੂਏ ਝੋਟੀ ਅਜੇ ਜਵਾਨ ਹੋਣਾ, ਦੋ ਗਿੱਠਾਂ ਵੈਸੇ ਵੱਜ ਜਾਣੇ।
ਵਧੂਗੀ।
ਹਾਂਜੀ
ਸੋ ਸਫਾਈਆਂ ਦੇ ਵਿੱਚ ਬਹੁਤ ਖੂਬਸੂਰਤ ਆ। ਬਾਕੀ ਬੱਚੇ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਮੁੱਲ ਇਹਦਾ ਵੀ ਫੋਨ ਤੇ ਹਨਾ ਜੀ?
ਹਾਂਜੀ, ਫੋਨ ਤੇ ਜੀ।
ਠੀਕ ਹੈ ਭਰਾ, ਮੁੱਲ ਇਹਦਾ ਵੀ ਫੋਨ ਤੇ ਆ।
ਹਾਂਜੀ
ਇਧਰੋਂ ਆਪਾਂ ਤੁਹਾਨੂੰ ਇੱਕ ਵਾਰੀ ਬੱਚਿਆਂ ਤੇ ਜ਼ਰੂਰ ਕੈਮਰਾ ਮਾਰ ਕੇ ਵਿਖਾ ਦਿੰਦੇ ਆ।
ਹਾਂਜੀ, ਬੱਚੇ ਦਿਖਾ ਲਓ ਜੀ। ਹਾਂਜੀ,
ਤੇ ਇਹ ਜਿਹੜੀ ਆਪਣੇ ਪਹਿਲੇ ਨੰਬਰ ਤੇ ਆਪਣੀ
ਆਹ ਵੱਡੀ, ਹਾਂਜੀ, ਮੱਝ ਦੀ ਆਹ ਕੱਟੀ ਜੀ।
ਇਹ ਕੱਟੀ, ਮਤਲਬ ਕਿ 15 ਕੁ ਦਿਨਾਂ ਦਾ ਹਨਾ ਬੱਚਾ,
ਹਾਂਜੀ, ਬਾਕੀ ਆਪ ਹੀ ਹਿਸਾਬ ਲਾ ਲੈਣ ਕਿੰਨੇ ਕੁ ਦਿਨਾਂ ਦੀ ਕੱਟੀ ਆ ਜੀ।
ਕੂਲਾ ਬੱਚਾ, 15 ਕੁ ਦਿਨਾਂ ਦਾ ਬੱਚਾ, ਠੀਕ ਆ ਜੀ।
ਉਹ ਵੀ ਕੱਟੀ 20 ਦਿਨਾਂ ਦੀ ਕੱਟੀ ਜੀ।
ਆਹ ਨੀਲੀ ਦੀ ਹਨਾ, ਲਓ ਜੀ ਨੀਲੀ ਬਿਲਕੁਲ।
ਹਾਂਜੀ, ਨੀਲੀ ਦੀ, ਤੇ ਬੱਚਾ ਕਾਲਾ ਪਾਇਆ ਨੀਲੀ ਨੇ।
ਚਲੋ ਜਿਹੋ ਜਿਹਾ ਸੀਮਨ ਜਾਂ ਜਿਹੋ ਜਿਹਾ ਮਾਲੀ ਤੋਂ ਕਿਸੇ ਨੇ ਜੰਪ ਕਰਾਈ ਹੋਊਗੀ।
ਹਾਂਜੀ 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 ਹਾਂਜੀ
ਤੇ ਬੱਚਾ ਜਿਹੜਾ ਦੋਸਤੋ ਇਹ ਮਗਰ ਕੱਟੀ ਆ, ਫੀਮੇਲ ਕਾਫ ਨੀਲੀ ਰਾਵੀ ਦਾ। ਆਹ ਜਿਹੜੀ 17 ਕਿਲੋ ਤੇ ਮੱਝ ਚੱਲਣ ਡਈ ਆ ਦੂਜੇ ਸੂਬੇ ਝੋਟੀ, ਇਹ ਉਹਦਾ ਬੱਚਾ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਦੋਨੋਂ ਜਿਹੜੀਆਂ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਵੇਰਵੇ ਸਹਿਤ ਪ੍ਰੋਪਰ ਡਿਟੇਲ ਆਪਣੇ ਭਰਾਵਾਂ ਨੂੰ ਮਿਲ ਗਈ ਆ। ਇੱਥੇ ਆਣ ਕੇ ਆਪਦਾ 2 ਨਹੀਂ 3 ਟਾਈਮ ਚੋ ਕੇ ਜਿੱਦਾਂ ਮਰਜ਼ੀ ਤਸੱਲੀ ਕਰੋ, ਠੀਕ ਆ ਜੀ। ਕਿਉਂਕਿ ਚੰਗਾ ਪਸ਼ੂ ਧੰਨ ਆ ਤੇ ਮੁੱਲੀ ਪਸ਼ੂ ਮਿਲਣਾ ਮੇਰੇ ਭਰਾਵੋ, ਠੀਕ ਆ। ਤੇ ਆਪਦੀ ਤਸੱਲੀ ਬੇਸ਼ੱਕ ਕਰ ਕਰ ਲੈ ਕੇ ਜਾਓ।
ਬਰੀਡ 'ਚ ਕੰਮ ਕਰਾਂਗੇ ਤੇ ਬਰੀਡ 'ਚ ਹੀ ਕਰਦੇ ਰਵਾਂਗੇ।
ਆਹ ਠੀਕ ਹੈ ਭਰਾ।
ਹਾਂਜੀ ਹਾਂਜੀ ਵੀਰ ਜੀ, ਚੰਗਾ ਡੰਗਰ ਸਾਫ ਸੁਥਰਾ ਦੋ, ਗਾਹਕ ਆਪੇ ਆਉਂਦਾ।
ਆ ਬਿਲਕੁਲ ਪ੍ਰਗਟ ਵੀਰੇ, ਹਾਂ ਆਉਂਦਾ ਆਉਂਦਾ।
ਵੈਸੇ ਵੀਰ ਜੀ ਕਾਰੀ ਵਿਹਾਰੀ ਬੰਦੇ ਮੇਰੇ ਤੋਂ ਪੱਕੇ ਲੱਗ ਗਏ ਜੀ।
ਇੱਕ ਗੱਲ ਆ ਪ੍ਰਗਟ, ਬਾਕੀ ਜਿਹੋ ਜਿਹਾ ਹੀ ਆਪਾਂ ਪਸ਼ੂ ਲਿਆਉਣ ਲੱਗ ਪੈਂਦੇ ਉਹੋ ਜਿਹਾ ਕਿੱਲਾ ਬਣ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਮੰਨ ਲਓ ਹੁਣ ਤੁਸੀਂ ਬਰੀਡਾਂ ਲਿਆਉਂਦੇ ਜੇ 15-16 ਕਿਲੋ ਤੋਂ ਘੱਟ ਮੱਝ ਜਾਂ 8-9 ਕਿਲੋ ਦੇ ਲਿਆਂਦੀ ਨਹੀਂ ਤੁਸੀਂ, ਹਨਾ।
ਨਾ ਜੀ ਨਾ, ਨਾ ਜੀ ਨਾ। ਇਹ ਆ ਕਿ ਵੀਰ ਜੀ ਜੇ 10-15 ਦਿਨ ਆਪਣੇ ਕੋਲ ਰੁਕਦੀ ਵੀ ਆ ਨਾ, ਤਾਂ ਵੀ ਦੇ ਕੇ ਜਾਊਗੀ, ਲੈ ਕੇ ਨਹੀਂ ਜਾਊਗੀ।
ਹਾਂ ਸਹੀ ਆ,
ਤੇ ਇਹ ਵੀ ਆ 10 ਸੂਏ ਦੇ ਪੀ ਗਏ ਨਾ, ਜਿੰਨਾ ਕਿ ਦਾ ਰੇਟ ਆ ਓਨੇ ਦੀ ਫੇਰ ਵਿਕ ਜਾਣੀ ਆ, ਤੇ 10 ਕੱਟੀਆਂ ਵੀ ਲੈ ਸਕਦੇ ਜੀ।
ਹਾਂ ਹਾਂ, ਬਿਲਕੁਲ ਸ਼ੱਕ ਨਹੀਂ, ਬਿਲਕੁਲ ਬਿਲਕੁਲ। ਨਹੀਂ, ਵਾਧੇ ਵਾਲੀ ਕੱਟੀ ਆ।
ਹਾਂਜੀ ਹਾਂਜੀ, ਪਲੂਣ ਕੱਟੀ ਆ ਜੀ ਇਹ।
ਅੱਗੇ ਮੇਰਾ ਭਰਾ ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਤੇ ਵਾਧੇ ਵਾਲੀ ਕੱਟੀ ਆ।
ਹਾਂਜੀ ਹਾਂਜੀ,
15 ਕਿਲੋ ਵਾਲੀ ਕੱਟੀ ਤੋਂ ਕੱਲ ਨੂੰ ਮੇਰਾ ਭਰਾ ਕੋਈ ਚੰਗੀ ਕਹਾਣੀ ਉਲੀਕ ਸਕਦੇ ਹੋ ਤੁਸੀਂ, ਚੰਗੇ ਬੱਚੇ ਲੈ ਸਕਦੇ ਹੋ। ਇਸ ਵਾਰ ਕੱਟੀ ਆ, ਕੱਲ ਨੂੰ ਕੋਈ ਮੇਰਾ ਭਰਾ ਕੋਈ ਚੰਗਾ ਸੀਮਨ ਨੀਲੀ ਰਾਵੀ ਦਾ ਰਖਾ ਕੇ ਤੁਸੀਂ ਬੱਚੇ ਚੰਗੇ ਲੈ ਸਕਦੇ ਹੋ, ਠੀਕ ਆ।
ਲੈ ਸਕਦੇ ਜੀ, ਲੈ ਸਕਦੇ।
ਆਹ ਦੇਖੋ, ਹਾਂ, ਵੈਸੇ ਕੱਟੀ ਥੋੜੀ ਸ਼ੈਤਾਨੀ ਵਾਲੀ ਆ, ਹੁਸ਼ਿਆਰੀ ਵਾਲੀ ਆ, ਕਿਉਂਕਿ ਨਵਾਂ ਅੰਗ ਆ, ਠੀਕ ਆ ਜੀ।
ਹਾਂਜੀ,
ਮੂੰਹੋਂ ਦੰਦੀ ਚੌਕੀ, ਚਾਰ ਦੰਦ, ਤੇ ਦੋਨਾਂ ਦੇ ਮੁੱਲ ਫੋਨ ਤੇ ਆ।
ਬਾਕੀ ਨਵਾਂ ਖੂਨ ਤੇ ਵੀਰ ਜੀ ਵਾਹਣ ਕਰਾਉਂਦਾ ਹੀ ਕਰਾਉਂਦਾ, ਨਵਾਂ ਖੂਨ ਤੇ ਵਾਹਣ ਕਰਾਉਂਦਾ ਹੀ ਕਰਾਉਂਦਾ, ਤਾਜ਼ਾ ਵਾ।
ਹਾਂਜੀ, ਹਾਂ ਹਾਂ ਹਾਂ, ਸਹੀ ਆ, ਸਹੀ ਆ।
ਹਾਂਜੀ ਹਾਂਜੀ।
ਨਹੀਂ ਫਿਰ ਤੁਹਾਨੂੰ ਪਤਾ ਭੱਜ ਦੌੜ ਤਾਂ ਪਸ਼ੂ ਕਰਦੇ ਆ।
ਬਾਕੀ ਵੀਰ ਜੀ ਆਨਲਾਈਨ ਕਿਸੇ ਨੇ ਵੀ ਡੰਗਰ ਮੰਗਾਉਣਾ ਨਾ ਆਪਣੇ ਕੋਲ ਪਸ਼ੂ, ਆਪਣੀ ਫੁੱਲ ਗਰੰਟੀ ਹੋਊਗੀ।
ਆ ਆ
ਨਾ ਮਿਲੇ ਭੂਰ ਛਿੱਟਾ ਜਾਂ ਥਣ ਦੇ ਵਿੱਚੋਂ ਵੱਧ ਘੱਟ ਧਾਰ ਵੀ ਹੋਵੇਗੀ ਤਾਂ ਵਾਪਸੀ ਹੋਊਗੀ ਆਪਣੀ।
ਠੀਕ ਹੈ ਭਰਾ,
ਵੀਰ ਜੀ ਪਤਾ ਨਹੀਂ ਕਿਸੇ ਨੇ ਕਿੱਦਾਂ ਪੈਸੇ ਇਕੱਠੇ ਕੀਤੇ ਹੋਣਗੇ,
ਸਹੀ ਹੈ, ਸਹੀ ਹੈ। ਲਓ ਵੀ ਦੋਸਤੋ, ਬਾਕੀ ਕਾਫੀ ਵਧੀਆ ਤੇ ਚੰਗਾ ਕੰਮ ਵੀਰ ਹੋਣੀ ਕਰਦੇ ਆ, ਜ਼ਿੰਮੇਵਾਰੀ ਵਾਲਾ ਕੰਮ ਹੈ ਇਹਨਾਂ ਦਾ।
ਤਸੱਲੀ ਨਾਲ ਖੜਨ ਡੰਗਰ। ਹਾਂਜੀ,
ਜੋ ਚੀਜ਼ ਕਹਿ ਦਿੱਤੀ ਗਈ, ਠੀਕ ਆ ਜੀ, ਜੇ 17 ਕਿਲੋ ਝੋਟੀ ਦਾ ਚਵਾਉਣਾ ਤੇ 17, ਤੇ ਇਹਦਾ 15 ਕਿਲੋ ਕਹਿਤਾ ਤੇ 15 ਲੀਟਰ ਵੀਰ ਨੇ ਮਰਾ ਦੇਣੇ ਆ ਤੁਹਾਨੂੰ, ਠੀਕ ਆ ਜੀ। ਤਸੱਲੀ ਇੱਥੇ ਆਣ ਕੇ ਆਪਦੀ ਬਣਦੀ ਸਰਦੀ ਕਰ ਲਿਓ। ਚੰਗਾ ਮਾਲ ਆ, ਚੰਗਾ ਪਸ਼ੂ ਧਨ ਆ। ਤੇ ਇੱਕ ਪ੍ਰਗਟ ਵੀਰ ਕੰਟੈਕਟ ਨੰਬਰ ਵੀ ਆਪਣੇ ਕਰ ਦਿਓ ਸਾਂਝੇ।
95172 36603।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਦੋਸਤੋ, ਇਹ ਨੰਬਰ ਜਿਹੜੇ ਆ ਸਕਰੀਨ ਦੇ ਉੱਪਰ ਵੀ ਚਲਾ ਦਿੱਤੇ ਆ, ਬਾਕੀ ਫਲੈਕਸ ਦੇ ਵਿੱਚ ਤੁਸੀਂ ਨੰਬਰ ਵੀ ਨੋਟ ਕਰ ਲਓ ਤੇ ਇਹ ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਆ ਜੇ। ਦੂਰੋਂ ਲਾਗਿਓਂ ਕਿਸੇ ਵੀ ਭਰਾ ਨੇ ਆਉਣਾ, ਆਪਣਾ ਸਾਈ ਬਿਆਨਾ ਮੇਰਾ ਵੀਰ, ਠੀਕ ਆ ਜੀ, ਬਣਦਾ ਸਰਦਾ ਜਿਹੜਾ ਪ੍ਰੋਪਰ ਪਾ ਕੇ ਤੁਰੋ। ਬਾਅਦ ਵਿੱਚ ਇੱਥੇ ਆਇਆ ਗਿਆ ਕੋਈ ਪਸ਼ੂ ਗਾਂ ਸੇਲ ਨਾ ਹੋ ਜਾਏ, ਠੀਕ ਆ ਜੀ। ਇਸ ਕਰਕੇ ਆਪਣੀ ਸਾਈ ਬਿਆਨਾ ਬਕਾਇਦਾ ਪਾ ਕੇ ਤੁਰੋ, ਤਸੱਲੀ ਦੇ ਨਾਲ ਗੱਲਬਾਤ ਕਰਕੇ ਤੁਰੋ। ਧੰਨਵਾਦ ਸਾਰੇ ਭਰਾਵਾਂ ਦਾ ਫੁੱਲ ਵੀਡੀਓ ਵੇਖਣ ਦੇ ਲਈ, ਮਿਹਰਬਾਨੀ ਜੀ।
ਧੰਨਵਾਦ।